ਵਿਪਤਾ ਦੇ ਸਮੇਂ ਕੋਈ ਐਸਾ ਬੰਦਾ ਨਹੀਂ ਜਿਹਦੇ ਤੇ ਵਿਪਤਾ ਨਹੀਂ, ਵੱਡੇ ਵੱਡੇ ਅਵਤਾਰਾਂ ਤੇ ਆਈ। ਕੀ ਰਾਮਚੰਦਰ ਆਦਿ ਸਤ ਸੰਗਤ ਜੀ ਕ੍ਰਿਸ਼ਨ ਹੋਣਾਂ ਤੇ ਵਿਪਤਾ ਨਹੀਂ ਆਈ? ਗੁਰੂ ਕਿਆਂ ਦਾ ਸਤ ਸੰਗਤ ਜੀ ਜੀਵਨ ਪੜ੍ਹ ਕੇ ਦੇਖੀਏ, ਰੋਮ ਰੋਮ ਕੰਬ ਜਾਂਦਾ, ਸਾਰਾ ਅਨੰਦਪੁਰ ਸਾਹਿਬ ਉੱਜੜ ਜਾਣਾ, ਪਰਿਵਾਰ ਨੇ ਖਿੜ ਜਾਣਾ। ਗ੍ਰਹਿਸਤੀ ਨੂੰ ਪੁੱਛੋ ਜੇ ਉਹਦੇ ਨਾਲ ਵਾਪਰੇ ਕੀ ਹਾਲਤ ਹੁੰਦੀ ਹੈ। ਪਾਕਿਸਤਾਨ ਜਿਹੜੇ ਲੋਕ ਛੱਡ ਕੇ ਆਏ ਉਹਨਾਂ ਦਾ ਰੋਮ ਰੋਮ ਹੁਣ ਤੱਕ ਸਤ ਸੰਗਤ ਜੀ ਕੰਬਦਾ ਹੈ। ਸੋ ਪ੍ਰੇਮੀ ਜਨੋ, ਹਰ ਕੋਈ ਵਿਪਤਾ ਦੇ ਸਮੇਂ ਦੂਸਰੇ ਆਪਣੇ ਪਿਆਰੇ ਕੋਲੋਂ ਰੱਖਿਆ ਦੀ ਆਸ ਰੱਖਦਾ। ਰੱਖੜੀ ਤਿਉਹਾਰ ਇਹੀ ਹੈ, ਦੇਖ ਲਓ ਹੁਣ ਹਿੰਦੂਆਂ ਦਾ ਹੈ ਜਾਂ ਸਿੱਖਾਂ ਦਾ, ਇਹ ਦੇਖ ਲਿਓ ਤੁਸੀਂ, ਨਿਰਣਾ ਕਰ ਲਿਓ। ਭੈਣਾਂ ਭਾਈਆਂ ਦੇ ਸਤ ਸੰਗਤ ਜੀ ਗਾਨਾ ਬੰਨ੍ਹਦੀਆਂ ਨੇ, ਹੇ ਵੀਰ ਮੈਂ ਨਹੀਂ ਜਾਣਦੀ ਜਿੱਥੇ ਤੁਸੀਂ ਮੈਨੂੰ ਛੱਡੇ ਆਉਣਾ, ਪਰ ਸਹੁਰੇ ਘਰ ਵਿੱਚ ਕੀ ਵਾਕਫੀ ਹੁੰਦੀ ਹੈ ਲੜਕੀ ਦੀ। ਜਦੋਂ ਉਸਨੇ 17-18 ਸਾਲ ਦੀ ਨੇ ਹੋਣਾ, ਸਤ ਸੰਗਤ ਧੀਆਂ ਘਰ ਨਹੀਂ ਰੱਖੀਆਂ ਜਾਂਦੀਆਂ, ਵਿਦਿਆ ਕਰ ਦੇਈਦੀਆਂ। ਗਾਹਾਂ ਉਸ ਦੀ ਉਹਨਾਂ ਦੀ ਕੋਈ ਵਾਕਫੀ ਹੈ ਪਹਿਲਾਂ, ਉੱਥੇ ਕਿਸੇ ਨੇ ਕਠੋਰ ਬਚਨ ਵੀ ਬੋਲਣੇ ਆ, ਸਾਰੇ ਸਹੁਰੇ ਘਰ ਲਾਇਕ ਨਹੀਂ ਹੁੰਦੇ, ਕੋਈ ਤਰਕ ਵੀ ਮਾਰਦੇ, ਉਹਨੇ ਆਪਣੇ ਜੀਵਨ ਨੂੰ ਉੱਥੇ ਢਾਲਣਾ ਸਾਂਚੇ ਦੇ ਅੰਦਰ। ਕਿੰਨੀ ਸਿਆਣਪ ਦੀ ਲੋੜ ਹੈ। ਉਸ ਵੇਲੇ ਉਹ ਆਪਣੇ ਭਰਾ ਦੇ ਉੱਤੇ ਆਸ ਰੱਖਦੀ ਹੈ, ਹੇ ਵੀਰ ਜੇ ਮੈਨੂੰ ਕੋਈ ਦੁੱਖ ਹੋਵੇ ਤਾਂ ਆਹ ਦੇਖ ਮੈਂ ਤੇਰੇ ਨਾਲ ਪ੍ਰੋਮਿਸ ਵਾਅਦਾ ਕਰਦੀ ਹਾਂ, ਤੇਰੇ ਗਾਨਾ ਬੰਨ੍ਹਦੀ ਹਾਂ, ਚੇਤਾ ਰੱਖੀ ਮੇਰਾ। ਆਪ ਦੇ ਪਰਿਵਾਰ ਵਿੱਚ ਗ੍ਰਸਤ 'ਚ ਫਸ ਕੇ ਨਾ ਬੁੱਚਾਂ 'ਚ ਭੁੱਲਣਾ ਮੈਨੂੰ ਜਾਈ, ਮੈਂ ਤੇਰੀ ਭੈਣ ਆ, ਮਾਂ ਜਾਈ ਹਾਂ। ਦੱਸੋ ਖਾਲਸਾ ਜੀ, ਕੀ ਇਹ ਸਿੱਖਾਂ ਨੂੰ ਨਹੀਂ ਇਹ ਤਿਉਹਾਰ ਚੰਗਾ ਲੱਗਦਾ? ਹਿੰਦੂਆਂ ਨੂੰ ਚੰਗਾ ਲੱਗਦਾ? ਭੈਣ ਦੇ ਅੰਦਰ ਮਾਣ ਹੈ, ਵੀਰਾ ਵੀਰਾ ਕਰ ਰਹੀ, ਵੀਰ ਭਏ ਬੈਰਾਏ, ਵੀਰ ਚੱਲਿਆ ਕਰੇ ਆਪਣੇ ਬਹਿਣ ਬਿਰਹਿ ਜਲ ਜਾਏ। ਦੱਖਣੀ ਓੰਕਾਰ ਚ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, ਜਦੋਂ ਭਰਾ ਮਿਲਣ ਜਾਂਦੇ 2-4 ਦਿਨ ਰਹਿਣਾ, ਘਰ ਪਿੱਛੇ ਮੁੜਨਾ ਹੀ ਹੁੰਦਾ ਸੀ, ਕੰਮਕਾਰ ਸਭ ਦੇ ਘਰਾਂ 'ਚ ਹੈ। ਭੈਣ ਨਹੀਂ ਸੀ ਚਾਹੁੰਦੀ ਕਿ ਵੀਰ ਮੇਰੇ ਕੋਲੋਂ ਵਿਛੜ ਕੇ ਜਾਵੇ। ਇੱਕ ਭਰਾਵਾਂ ਦਾ ਪਰਨ ਹੁੰਦਾ ਸੀ, ਖਾਲੀ ਹੱਥ ਨਹੀਂ ਸੀ ਕਦੇ ਵੀ ਜਾਂਦੇ। ਸਕੇ ਭਰਾ ਨੇ ਤਾਂ ਕੀ ਖਾਲੀ ਹੱਥ ਜਾਣਾ, ਜੇ ਕੋਈ ਪਿੰਡ ਦਾ ਵੀ ਚਲਿਆ ਜਾਵੇ ਨਾ ਉਸ ਨਗਰ ਚ ਗਏ ਸਾਡੇ ਪਿੰਡ ਦੀ ਧੀ ਹੈ ਬਈ, ਹੱਥ ਕੁਛ ਦੇ ਕੇ ਜਾਣਾ। ਇਹ ਸਾਧ ਸੰਗਤ ਪਿਆਰ ਦੀਆਂ ਨਿਸ਼ਾਨੀਆਂ ਹਨ। ਇਸ ਪਿਆਰ ਵਿੱਚ ਸੁੱਖ ਵੀ ਰੱਖਿਆ ਹੋਇਆ ਹੈ, ਕੋਈ ਲੈਣ ਦੇਣ ਦਾ ਭੁੱਖਾ ਨਹੀਂ। ਇਸ ਪਿਆਰ ਦੇ ਅੰਦਰ ਸੰਸਾਰਕ ਸੁੱਖ ਹਨ। ਖਾਲਸਾ ਜੀ, ਜਿਸ ਵੇਲੇ ਵੀਰ ਨੇ ਕਹਿਣਾ ਭੈਣ ਹੁਣ ਤਾਂ ਮੈਨੂੰ ਜਾਣ ਦੇ, ਪਰ ਵਿਛੋੜਾ ਕੌਣ ਝੱਲੇ, ਵੀਰਾ ਵੀਰਾ ਕਰ ਰਹੀ ਵੀਰ ਭਏ ਬੈਰ ਆਏ, ਹੇ ਵੀਰ ਮੇਰੇ ਤਾਂ ਤੂੰ ਬੈਰੀ ਬਣ ਗਿਆ, ਜਿੱਦਣ ਤੂੰ ਆਇਆ ਸੀ ਮੈਂ ਆਨੰਦ ਮਾਣਦੀ ਸੀ, ਅੱਜ ਤੂੰ ਮੈਨੂੰ ਵਿਛੋੜਾ ਦੇ ਚੱਲੇ।
ਵੀਰ ਚੱਲੇ ਘਰ ਆਪਣੇ, ਬਹਿਣ ਬਿਰਹਿ ਜਲ ਜਾਏ। ਉਹ ਵਿਛੋੜੇ ਨਾਲ ਫੇਰ ਵੀ ਹਉਕੇ ਲੈਂਦੀ ਆ, ਅੱਛਾ 6 ਮਹੀਨੇ ਫੇਰ ਆਊਗਾ ਹੀ ਸੰਧਾਰਾ ਲੈ ਕੇ, ਫਿਰ ਆਸ ਰੱਖਣ ਲੱਗ ਜਾਂਦੀ। ਉਹ ਸਤ ਸੰਗਤ ਜੀ ਤਿਉਹਾਰ ਹੈ, ਭੈਣ ਨੇ ਭਰਾ ਦੇ ਯਾਦ ਕਰਾਉਣ ਵਾਸਤੇ ਸਾਲ ਬਾਅਦ ਗਾਨਾ ਬੰਨ੍ਹ ਦੇਣਾ, ਲੈ ਵੀਰ ਮੈਂ ਘਰੋਂ ਕੁਛ ਨਹੀਂ ਲੈ ਕੇ ਆਈ, ਜੋ ਤੁਸੀਂ ਚੱਕ ਕੇ ਦੇਤਾ ਮੈਂ ਲਿਆ ਆ ਗਈ ਹਾਂ, ਮੈਂ ਜੰਮੀ ਤਾਂ ਤੁਹਾਡੇ ਨਾਲ ਹੀ ਹਾਂ, ਪਰ ਕਿਰਪਾ ਕਰਿਓ ਮੇਰਾ ਧਿਆਨ ਰੱਖਿਓ। ਇਹ ਸਾਲ ਬਾਅਦ ਤਿਉਹਾਰ ਆਉਣਾ। ਉਸ ਤੋਂ ਉਪਰੰਤ ਤੁਹਾਨੂੰ ਪਤਾ ਪ੍ਰੋਹਤ ਵੀ ਜਜਮਾਨਾਂ ਦੇ ਬੰਨ੍ਹਦੇ ਫਿਰਦੇ ਹੁੰਦੇ ਨੇ ਕਿ ਜਜਮਾਨੋ ਚੇਤੇ ਰੱਖਿਓ, ਤੁਹਾਡੇ ਅਸੀਂ ਪ੍ਰੋਹਤ ਹਾਂ, ਤੁਹਾਡੇ ਆਸਰੇ ਹੀ ਹਾਂ, ਰੋਟੀ ਪਾਣੀ ਤਾਂ ਤੁਸੀਂ ਦੇਣਾ, ਅਸੀਂ ਭਜਨ ਕਰਨਾ। ਉਹ ਵੀ ਸਤ ਸੰਗਤ ਜੀ ਆਪਣੇ ਜਜਮਾਨਾਂ ਦੇ ਬੰਨ੍ਹਦੇ ਸੀ। ਔਰ ਜਜਮਾਨਾਂ ਨੇ ਸਤ ਸੰਗਤ ਜੀ ਕਹਿਣਾ, ਚੰਗਾ ਪ੍ਰੋਹਤ ਜੀ ਤੁਸੀਂ ਭਜਨ ਸਿਮਰਨ ਕਰਦੇ, ਸਾਨੂੰ ਆਸ਼ੀਰਵਾਦ ਦਿੰਦੇ ਰਹੋ, ਸਾਡੇ ਕੰਮਾਂ ਕਾਰਾਂ 'ਚ ਕੋਈ ਵਿਘਨ ਨਾ ਪਵੇ। ਹੁਣ ਤੁਸੀਂ ਦੱਸ ਦਿਓ ਸਤ ਸੰਗਤ ਜੀ, ਇਹ ਹੈ ਰੱਖੜੀ ਦਾ। ਜੰਗ ਨੂੰ ਸੂਰਮੇ ਚੜ੍ਹਦੇ, ਭੈਣਾਂ ਕੀ ਹੋਰ ਹਿਤੂ ਕੀ, ਸਤ ਸੰਗਤ ਜੀ ਜਿਵੇਂ ਰਾਮਚੰਦਰ ਦੇ ਗਾਨਾ ਬੰਨਿਆ, ਜੰਗ ਨੂੰ ਜਿਸ ਵੇਲੇ ਚੜ੍ਹੇ ਲੰਕਾ ਦੇ ਉੱਤੇ, ਐਸੇ ਸਤ ਸੰਗਤ ਜੀ ਰੱਖਿਆ ਬੰਧਨ ਹੈ। ਹੁਣ ਤੁਸੀਂ ਦੇਖ ਲਓ ਭਾਈ, ਜੇ ਗੁਰੂ ਘਰ ਵਿੱਚ ਮਨਾਉਣਾ ਮਨਮਤ ਹੈ ਕਿ ਗੁਰਮਤ ਹੈ? ਜੇ ਐਵੇਂ ਹੀ ਦ્વੈਸ਼ ਭਾਵ ਦਾ ਪ੍ਰਚਾਰ ਕਰੀ ਜਾਣਾ, ਹਾਂ ਹਾਂ ਜੀ, ਹਾਂ ਹਾਂ ਜੀ, ਆ ਹਿੰਦੂਆਂ ਦਾ ਜੀ, ਆ ਮੁਸਲਮਾਨਾਂ ਦੀ, ਆ ਧਮਕੜਾ, ਉਹ ਸੋਭਾ ਨਹੀਂ ਪਾਉਂਦਾ। ਆ ਬਾਬੇ ਨਾਨਕ ਦਾ ਘਰ ਸਭ ਦਾ ਸਾਂਝਾ ਹੈ। ਜਾ ਕੇ ਛੂਟ ਗਿਓ ਭਰਮ ਉਰ ਕਾ, ਤਿਸ ਆਗੇ ਹਿੰਦੂ ਕਿਆ ਤੁਰਕਾ। ਲਓ ਸਤ ਸੰਗਤ ਜੀ, ਹੁਣ ਆਓ।